ਸ਼੍ਰੀ ਬ੍ਰਾਹਮਣ ਸਮਾਜਵਾ ਦੇ ਵੱਲੋਂ ਭਗਵਾਨ ਸ੍ਰੀ ਪਰਸ਼ੁਦਾਮ ਜੀ ਦਾ 7ਵਾਂ ਜਨਮ ਅਸਤੋਂ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਸਮਸਤ ਲੁਧਿਆਣੇ ਤੋਂ ਸ਼੍ਰੀ ਬ੍ਰਾਹਮਣ ਸਮਾਜ ਦੀਆਂ ਸਾਰੀਆਂ ਸ਼ਾਖਾਵਾਂ ਆਈਆਂ ਨੇ ਬਹੁਤ ਸੰਗਤ ਆਈ ਹੈ ਅੱਜ ਦੇ ਇਸ ਦਰਬਾਰ ਦੇ ਵਿੱਚ ਬਗਵਾਨ ਸ੍ਰੀ ਪਰਸ਼ੁਦਾਮ ਜੀ ਦੇ ਚਰਨਾਂ ਦੇ ਵਿੱਚ ਮੇਰੀ ਇਹ ਹੀ ਬੇਨਤੀ ਕਿ ਜਿਹੜੀ ਜਿਹੜੀ ਸੰਗਤ ਅੱਜ ਦਰਬਾਰ ਦੇ ਵਿੱਚ ਆਈ ਹੈ ਉਹਨਾਂ ਨੂੰ ਸਵਾਸਥ્ય ਪ੍ਰਦਾਨ ਕਰਾਉ ਉਹਨਾਂ ਨੂੰ ਤੰਦਰੁਸਤੀ ਪ੍ਰਦਾਨ ਕਰੇ ਹਰੇਕ ਦੀ ਕਮਾਈ ਦੇ ਵਿੱਚ ਵਾਧਾ ਪਾਵੇ ਮੈਂ ਅੱਜ ਸ੍ਰੀ ਪ੍ਰਭੂ ਬਗਵਾਨ ਦੇ ਚਰਨਾਂ ਵਿੱਚ ਇਹ ਵੀ ਅਰਦਾਸ ਕਰਾਂਗਾ ਸਮਸਤ ਬ੍ਰਾਹਮਣ ਸਮਾਜ ਅੱ ਸਾਡਾ ਫਗਵਾੜੇ ਦੇ ਵਿੱਚ 5 ਕਿਲੋਮੀਟਰ ਅੱਗੇ ਖਾਟੀ ਪਿੰਡ ਹੈ ਉੱਥੇ ભગવાન શ્રી ਪਰਸ਼ੂਰਾਮ ਜੀ ਦੀ ਜਸਲੀ ਸੋਤ ਤੁਸੀਂ ਉੱਥੇ ਜਰੂਰ ਜਾਓ ਉੱਥੇ ਜਾਓ ਮੰਨ ਦੀਆਂ ਮੁਰਾਦਾ ਪੂਰੀਆਂ ਹੁੰਦੀਆਂ ਹੈ ਪਰਮਾਨ ਪਰਸ਼ੂਨਾ ਬਹੁਤ ਹੀ ਬਹੁਤ ਹੀ ਦਿਆਦੇ ਬਹੁਤ ਹੀ ਦਿਆਦੇ ਉਹਨਾਂ ਦਾ ਕੋਈ ਤੁਲਨਾ ਨਹੀਂ ਹੈ ਕਿਸੇ ਦੇ ਨਾਲ ਸੋ ਮੈਂ ਆਹੀ ਸਾਰੇ ਹੀ ਸੰਗਤ ਇਕ ਵਾਰ ਫੇਰ ਤੋਂ ਆਪਣੇ ਪ੍ਰਧਾਨ ਸ਼੍ਰੀ ਸੁਖਦੇਵ ਦਾਤ ਪੱਪੂ ਜੀ ਸਾਡੇ ਚੇਅਰਮੈਨ ਡਾਕਟਰ ਆਰਜੀ ਸ਼ਰਮਾ ਜੀ ਵਾਈਸ ਚੇਅਰਮੈਨ ਕਮਲ ਸ਼ਰਮਾ ਜੀ ਨਾਲ ਸਾਰਿਆਂ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਔਰ ਅੱਜ ਦੇ ਪਵਿੱਤਰ ਦਿਹਾੜੇ ਤੇ ਭਗਵਾਨ ਸ਼੍ਰੀ ਪ੍ਰਚੂਰਨ ਵੀਰ ਚਰਨਾ ਚਾਹੀ ਹੀ ਬੇਨਤੀ ਕਰਦਾ ਹਾਂ ਸਾਡੇ ਸਾਰੇ ਹੀ ਸਮਾਜ ਨੂੰ ਤਰੱਕੀਆਂ ਦੇ ਦੇ ਸਾਡਾ ਸਾਰਾ ਸਮਾਜ ਇੱਕ ਦੂਜੇ ਦੀ ਹਮੇਸ਼ਾ ਮਦਦ ਕਰੇ ਹਮੇਸ਼ਾ ਪਿਆਰ ਨਾਲ ਰਹੇ ਸਮਾਜ ਵਿੱਚ ਸਨਾਤਨ ਤਰੰਡ ਦਾ ਪ੍ਰਚਾਰ ਹੋਵੇ ਔਰ ਨਾਲੋਂ ਨਾਲ ਹੀ ਸਾਡੇ ਵਿੱਚ ਅਮਿਤ ਭਗਤ ਜੀ ਔਰ ਬਰਿੰਦਰ ਕੁੰਦਰਾ ਜੀ ਨਿਸ਼ਾਨਤ ਚੋਪੜਾ ਜੀ ਉਪੇਸ਼ ਕਿਸ਼ਨ ਜੀ ਸਾਡੀ ਟੀਮ ਨਾਲ ਲਾਏ ਨੇ ਭਗਵਾਨ ਸ਼੍ਰੀ ਬਜਰੰਗ ਬਲੀ ਜੀ ਦਾ 3 ਜੂਨ ਨੂੰ ਮੰਗਲਵਾਰ ਰੇਗਾ ਅੰਮ੍ਰਿਲਾ ਮੈਦਾਨ ਦੇ ਵਿੱਚ ਬਹੁਤ ਵਧੀਆ ਭਾਵੇ ਚੌਂਕੀ ਕਰਵਾ ਰਹੇ ਨੇ ਮੇਰੀ ਸਾਰੇ ਹੀ ਸੰਗਤਾਂ ਕੇ ਬੇਨਤੀ ਆਪਾਂ ਇਸ ਚੌਂਕੀ ਵਿੱਚ ਜਾਣਾ ਹੈ ਭਗਵਾਨ ਬਾਲਾ ਜੀ ਦਾ ਆਸ਼ੀਰਵਾਦ ਲੈਣਾ ਹੈ ਭਗਵਾਨ ਬਾਲਾ ਜੀ ਦਾ ਬਲ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇ ਬੋਲੇ ਸ਼ੰਕਰ ਭਗਵਾਨ ਕੀ ਜੈ ਮੈਂ ਅੱਜ ਪਰਸ਼ੂਰਾਮ ਦੇ ਜਨਮ ਉਤਸਵ ਦੇ ਉਤੇ ਪੂਰੇ ਲੁਧਿਆਣਾ ਦੇ ਵਸਨੀਕਾਂ ਦੀ ਤਰਫੋਂ ਔਰ ਆਪਣੀ ਸਮੁੱਚੀ ਟੀਮ ਵੱਲੋਂ ਬਹੁਤ-ਬਹੁਤ ਪਸ਼ੂ ਰਾਮ ਦੇ ਜਨਮ ਦਿਵਸ ਤੇ ਸਾਰਿਆਂ ਨੂੰ ਵਧਾਈ ਦੇਣਾ ਸਮੁੱਚੀ ਟੀਮ ਬੜੀਂ ਖੁਸ਼ੀਆਂ ਨਾਲ ਔਰ ਇੰਦੀ ਸੰਗਤ ਅਸੀਂ ਇੰਦੀ ਸੰਗਤ ਕਦੀ ਇੰਨੀ ਵੇਖੀ ਨਹੀਂ ਇੰਦੀ ਸੰਗਤ ਜਿਹੜੇ ਬ੍ਰਾਹਮਣ ਸਮਾਜ ਦੇ ਜਿਹੜੇ ਇੰਦੀ ਸੰਗਤ ਇੱਥੇ ਆ ਕੇ ਇਕੱਠੀ ਹੋਈ ਏ ਪੱਪੀ ਪ੍ਰੈਸ਼ਰ ਜੀ ਵੀ ਆਏ ਸਨ ਸਾਰੇ ਹੋਰ ਨੇਤਾगण ਆਏ ਨੇ ਔਰ ਉਹਨਾਂ ਨੇ ਇਸ ਤਰੀਕੇ ਨਾਲ ਲਿਆ ਕਿ ਸਾਰੇ ਦੇ ਸਾਰੇ ਇੰਨੀ ਸੰਗਤ ਮੈਂ ਅਜ ਤੱਕ ਕਿਤੇ ਨਹੀਂ ਦੇਖੀ ਪਰਸ਼ੂਰਾਮ ਦਾ ਜਨਮ ਦਿਹਾੜਾ ਮਨਾਉਂਦੇ ਹੋਏ ਔਰ ਇਸ ਦੇ ਨਾਲ ਸਾਰੇ ਲੁਧਿਆਣਾ ਵਾਸੀਆਂ ਨੂੰ ਮੈਂ ਇੱਥੇ ਮੰਚ ਤੋਂ ਖੜਾ ਹੋ ਕੇ ਪਰਸ਼ੂਰਾਮ ਜੀ ਦੇ ਮੰਦਰ ਦੇ ਤਸਵੀਰ ਦੇ ਸਾਹਮਣੇ ਮੰਦਰ ਦੇ ਸਾਹਮਣੇ ਖੜਾ ਹੋ ਕੇ ਪੂਰੇ ਪੰਜਾਬ ਲੁਧਿਆਣਾ ਕੀ ਪੂਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਬਹੁਤ ਬਹੁਤ ਧੰਨਵਾਦ जय भगवान परशुराम की बोलो श्री शंकर भगवान की जय सियापति रामचंद्र की जय बोलो श्री शंकर भगवान की yeah. जय